ਕਰਤਾਰਸਪੁਰ ਦੇ ਪਿੰਡ ਕੋਟਲੀ ਸ਼ਾਹਪੁਰ ਦੇ ਨੌਜਵਾਨ ਦੀ ਨਿਊਜ਼ੀਲੈਂਡ ਵਿੱਚ ਛੱਕੀ ਹਾਲਤ ਵਿੱਚ ਹੋਈ ਮੌਤ ਚਿਲਾ ਕਰਤਾਰਸਪੁਰ ਤੇ ਪਿੰਡ ਕੋੜਲੀ ਸ਼ਾਹਪੁਰ ਦੇ ਰਹਿਣ ਵਾਲੇ ਨੌਜਵਾਨ ਰਮਨਦੀਪ ਸਿੰਘ ਦੀ ਨਿਊਜ਼ੀਲੈਂਡ ਜਪੇਤਪਰੀ ਹਾਲਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ 12 ਜਮਾਤ ਪਾਸ ਕਰਨ ਤੋਂ ਬਾਅਦ 7 ਹੋਈ 18 ਵਿੱਚ ਨਿਊਜ਼ੀਲੈਂਡ ਗਿਆਸੀਏ ਤੇ ਹੁਣ ਉੱਥੇ ਹੀ ਕੰਪਨੀ ਵਿੱਚ ਸਿਕਿਉਰਿਟੀ ਦਾ ਕੰਮ ਕਰਦਾ ਸੀ ਬੀਤੇ ਕੱਲ ਹੀ ਉਸਤੇ ਇੱਕ ਦੋਸਤ ਨੂੰ ਫੋਨ ਰਾਹੀਂ ਸੂਚਨਾ ਮਿਲੀ ਕਿ ਰਮਨਦੀਪ ਸਿੰਘ ਦੀ ਪੀਤਪਰੀ ਹਾਲਤ ਵਿੱਚ ਮੌਤ ਹੋਈ ਹੈ ਤੇ ਪਤਾ ਲੱਗਾ ਹੈ ਕਿ ਕਿਸ ਨੇ ਉਸਦਾ ਕਤਲ ਕੀਤਾ ਹੈ ਉਕਤ ਨੌਜਵਾਨ ਦੀ ਉਮਰ ਮਾਹਜ 20 20 ਸਾਲ ਦਸੀ ਜਾ ਰਿਹਾ ਹੈ ਜੋ ਮਾਪਿਆਂ ਦਾ ਇਕਲੌਤਾ ਪੁੱਤ ਸੀ ਇਸ ਵਾਰ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੀ ਮਾਤਾ ਅਤੇ ਨਾਨੀ ਨੇ ਦੱਸਿਆ ਕਿ ਸਾਡਾ ਇਕਲੌਤਾ ਪੇਡਾ ਸੀ ਤੇ 5 ਸਾਲ ਪਹਿਲਾਂ ਹੀ ਨਿਊਜ਼ੀਲੈਂਡ ਗਿਆ ਸੀ ਜਿੱਥੇ ਸਾਨੂੰ ਉਸਦੇ ਦੋਸਤ ਨੇ ਰਾਤੀ ਫੋਨ ਕਰਕੇ ਦੱਸਿਆ ਕਿ ਉਸਦੀ ਮੌਤ ਹੋ ਗਈ ਹੈ ਉਸਦੀ ਗੱਟੀ ਤੇ ਲਾ ਕੇ ਉਸਦੀ ਡੈੱਡ ਬੋਡੀ ਪਈ ਸੀ ਇਸ ਤਰ੍ਹਾਂ ਲੱਗਦਾ ਹੈ ਕਿ ਲੁਟੇਰੀਆ ਮਤਲਬ ਲੁੱਟ ਦੀ ਨੀਅਤ ਨਾਲ ਉਸਦਾ ਕਤਲ ਕੀਤਾ ਗਿਆ ਹੈ ਵਿਸ਼ਮਤੀ ਮ੍ਰਿਤਕ ਦੇ ਰਿਸ਼ਤੇਦਾਰ ਬਿਕਮਜੀਤ ਸਿੰਘ ਨੇ ਵੀ ਦੱਸਿਆ ਕਿ ਉਹਨਾਂ ਨੂੰ ਪਤਾ ਲੱਗਾ ਹੈ ਕਿ ਉਸ ਕਾਟ ਨਿਊਜ਼ੀਲੈਂਡ ਵਿੱਚ ਕਿਸੇ ਵੱਲੋਂ ਖਤਰ ਕਰ ਦਿੱਤਾ ਗਿਆ ਹੈ ਜਿੰਨਾ ਵਿੱਚੋਂ ਇੱਕ આરોપી ਨੂੰ ਉੱਥੋਂ ਦੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ આરોપીਆਂ ਨੂੰ ਸਖਤ ਸਜ਼ਾ ਮਿਲੇ ਤੇ ਸਾਡੇ ਬੱਚੇ ਦੀ ਜਲਦ ਤੋਂ ਜਲਦ ਡੈੱਡ ਬੋਡੀ ਲਿਆਉਣ ਵਾਸਤੇ ਸਰਕਾਰ ਸਾਡੀ ਮਦਦ ਕਰੇ ਜੋ ਅਸੀਂ ਉਸ ਦੀਆਂ ਅੰਤ ਪ੍ਰਸਾਵਾ ਕਰ ਸਕੀਏ ਤੇ ਦੋ ਜਿੱਤੇ ਵੀ ਹੈ ਜਲਦੀ ਕਰੋ ਆਏ ਮੇਰੇ ਬੇਟੇ ਨੂੰ ਭੇਜ ਦੋ ਹਏ ਤੁਹਾਨੂੰ ਕਦੋਂ ਪਤਾ ਲੱਗਾ ਜੇ ਮੈਨੂੰ ਐਤਵਾਰ ਰਾਤ ਫੋਨ ਆਇਆ ਸੀ ਉਹਦੇ ਦੋਸਤ ਨੇ ਕੀਤਾ ਕਹਿੰਦਾ ਆਂਟੀ ਜੀ ਰਮਨ ਦਾ ਨਹੀਂ ਫੋਨ ਆਇਆ ਮੈਂ ਨਹੀਂ ਮਨੋਂ ਨਹੀਂ ਆਇਆ ਮੈਨੂੰ ਸ਼ਨੀਵਾਰ ਸ਼ੁੱਕਰਵਾਰ ਵੜਾ ਚਿਰ ਗੱਲ ਹੋਈ ਆ ਸ਼ਨੀਵਾਰ ਨਹੀਂ ਮੈਂ ਕੀਤਾ ਪਰ ਉਹਨੇ ਆ ਕੇ ਇਹ ਕਰ ਤੇ ਐਤਵਾਰ ਵੀ ਮੈਂ ਕੀਤਾ ਤੇ ਨਹੀਂ ਚੁੱਕਿਆ ਉਹਨੇ ਰਾਤ ਨੂੰ ਮੈਨੂੰ 9:00 ਵਜੇ ਫੋਨ ਆਇਆ ਉਹਦੇ ਦੋਸਤ ਦਾ ਕਹਿੰਦਾ ਆਂਟੀ ਜੀ ਰਮਨ ਦਾ ਫੋਨ ਨਹੀਂ ਆਇਆ ਮੈਂ ਨਹੀਂ ਰਮਨ ਦਾ ਫੋਨ ਨਹੀਂ ਆਇਆ ਉਸ ਤੋਂ ਬਾਅਦ ਅਸੀਂ ਟਰਾਈ ਕਰੀ ਜਾਂਦੇ ਕਰੀ ਜਾਂਦੇ ਨਹੀਂ ਆਇਆ ਉਹ ਕਹਿੰਦੇ ਵੀ ਜਿੱਥੇ ਰਮਨ ਗੱਡੀ ਚਲਾਉਂਦਾ ਸੀ ਉੱਥੇ ਬੋਡੀ ਆ ਪਈ ਪਤਾ ਨਹੀਂ ਰਮਨ ਵਾਕੇ ਕਾਣਵਾ ਹਾਏ ਕਿਨੇ ਚਿਰ ਹੋ ਗਏ ਗਿਆ ਅੰਦਾਸੇ ਦੇ ਦੱਸੋ ਬਸ ਦੇ ਦੱਸੋ ਸਾਡੇ 5 ਸਾਲ ਹੋ ਗਏ 5 ਸਾਲ ਸਾਲੇ ਪੰਜ ਸਾਲ ਹੋ ਗਏ ਨਾ ਹਾਂਜੀ ਰਮਨ ਰੋਜ਼ ਫੋਨ ਕਰਦਾ ਸੀ ਨਾ ਤੁਹਾਨੂੰ ਹਾਂ ਰੋਜ਼ ਫੋਨ ਕਰਦਾ ਸੀ ਰੋਜ਼ ਕਰਦਾ ਸੀ ਸ਼ਨੀਚਰਵਾਰ ਤੇ ਐਤਵਾਰ ਨਹੀਂ ਕੀਤਾ ਸ਼ਨੀਚਰਵਾਰ ਪਰ ਆਉਣੇ ਆਏ ਮੇਰਾ ਆਪ ਹੀ ਨਹੀਂ ਟਾਈਮ ਲੱਗਾ ਨੀ ਤੇ ਰੋਜ਼ ਕਰਦਾ ਸੀ ਮੇਰੇ ਨਾਲ ਗੱਲ ਇਹ ਕਹਿੰਦਾ ਸੀ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ ਮੈਂ ਠੀਕ ਠਾਕ ਆ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ ਹੋਰ ਕੋਈ ਗੱਲ ਨਹੀਂ ਹਾਂਜੀ ਨਲੀ ਨਾਮ ਦਾ ਪਤਾ ਲੱਗਿਆ ਹਾਂਜੀ ਆਇਂ ਪਤਾ ਆ ਤੁਸਾਂ ਬਦਲ ਲੱਗਿਆ ਜੀ ਐਤਵਾਰ ਸ਼ਨੀਵਾਰ ਸ਼ਨੀਵਾਰ ਪਤਾ ਲੱਗਾ ਸਵੇਰੇ ਪਤਾ ਸਵੇਰੇ ਸਵੇਰੇ ਸ਼ੇਕ ਵਾਂ ਸ਼ੇਕ ਵਾਂ ਪਤਾ ਲੱਗ ਗਿਆ ਸਾਨੂੰ ਹਾਏ ਪੁੱਤ ਇੰਤ ਪਿਆਰਾ ਹੀ ਪੁੱਤ ਸਾਡਾ ਹੇ ਸਾਢੇ 5 ਸਾਲ ਹੋ ਗਏ ਗਏ ਨੂੰ ਇਸੋ ਮੈਂ ਕਹਤਾਂ ਸਾਨੂੰ ਪਤਾ ਸ਼ਾਮ ਦੇ ਗਾਹੀ ਚ 5 ਕਿ 8 ਵਜੇ ਹੀ ਹੈ ਨਾ 8:00 ਵਜੇ 8:00 ਕਿਤੇ ਡੈਮੇਜ ਹੋ ਪਤਾ ਲੱਗਾ ਹਾਏ ਅੱਛਾ ਜਨ ਬੜੀ ਮੇ ਕੋਈ ਸ਼ੱਕ ਨਹੀਂ ਆ ਕੇ ਹਾਂਜੀ ਕੋਈ ਸ਼ੱਕ ਵਗਾਰਾ ਨਹੀਂ ਕਿਸੇ ਦਾ ਤੇ ਹਣ ਕੀ ਪਤਾ ਜੀ ਬਤ ਕੀ ਪਤਾ ਹੁਣ ਹੁੰਤੇ ਹਾਂ ਮੁੰਡਾ ਤੇ ਕਿਤੇ ਗਊ ਹੀ ਦੋ ਤਾਂ ਮੇਰੇ ਤੇ ਕਿਤੇ ਗਊ ਹੀ ਪੁੱਤ ਕੇ ਨਾ ਮਾੜੀ ਨੀ ਕੇ ਨੋ ਚੰਗੀ ਨੀ ਆਖੜੀ ਵੈਰੀ ਬਣ ਗਏ ਉੱਥੇ ਕੋਈ ਹੋਵੇ ਹਾਏ ਉੱਥੇ ਹੀ ਬਿਆਰੀ ਬਣ ਗਏ ਉਹਦੇ ਉਹ ਤੇ ਕਿਵੇਂ ਪਤਾ ਲੱਗਦਾ ਲੋਕੀ ਲੱਗਦਾ ਸੀ ਤੇ ਕੀ ਘਟ ਰਾਇ ਸਾਰੀ ਮੇਰਾ ਨਾਮ ਬਿਕਰਮਜੀਤ ਸਿੰਘ ਮੈਂ ਪਿੰਡ ਗੋਲੇ ਸਾਹ ਪਰ ਤੋਂ ਸਰਪੰਚ ਹਾਂ ਜੀ ਮੇਰਾ ਬ੍ਰਦਰ ਜਿਹੜਾ 2018 ਚ ਨਿਊਜ਼ੀਲੈਂਡ ਗਿਆ ਸੀ ਤੇ 18 ਦਸੰਬਰ ਨੂੰ ਰਾਤ 12:00 ਤੋਂ ਬਾਰੇ ਉਹਨਾਂ ਉਧਰ ਦੇ ਟਾਈਮ ਤੇ ਕੋਈ ਵਾਰਦਾਨ ਹੋਇਆ ਤੇ ਸਾਨੂੰ 5:30 ਵਜੇ ਇਧਰ ਪਤਾ ਲੱਗਾ ਫੋਨ ਆਇਆ ਵੀ ਉਹਨਾਂ ਦੀ ਡੈੱਡ ਬੋਡੀ ਉਹਨਾਂ ਦੀ ਗੱਡੀ ਕੋਲ ਪਈ ਸੀ। ਤੇ ਸਾਰੀ ਜਿਹੜੀ ਘਟਨਾ ਦੀ ਖਬਰ ਉਹਨਾਂ ਦਾ ਉਹਨਾਂ ਦੇ ਫਰੈਂਡ ਨੇ ਸਵੇਰ ਤੱਕ ਫੋਨ ਕਰਕੇ ਪਹਚਾਈ। ਤੇ ਉਸ ਤੋਂ ਬਾਅਦ ਪਤਾ ਲੱਗਾ ਵੀ ਉਹਨਾਂ ਦੀ ਗੱਡੀ ਦਾ ਸ਼ੀਸ਼ਾ ਤੋੜਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਤੇ ਕੋਈ ਸੱਟ ਪਈ। ਇਹ ਪੋਸਟਮਾਸਟਰ ਰਿਪੋਰਟ ਵਿੱਚ ਪਤਾ ਲੱਗੇਗਾ ਕਿ ਕੀ ਹੋਇਆ। ਤੇ ਇੱਕ ਉਹ ਜਿਹੜਾ ਇੱਕ ਦੀ ਗ੍ਰਿਫਤਾਰੀ ਵੀ ਕੀਤੀ ਗਈ ਹੈ ਜਿਨ੍ਹਾਂ ਨੇ ਉਹਨਾਂ ਤੇ ਹਮਲਾ ਕੀਤਾ ਹੈ। ਅੱਛਾ ਕੀ ਲੱਗਦਾ ਹਮਲਾ ਕਰਨ ਵਾਲੇ ਕੋਲ ਲਟੇਰੇ ਹੀ ਸੀ ਜਾਂ ਕਿਦਾਂ ਹਾਂ ਉਹਨਾਂ ਮੇ ਜਿਤਨ ਦਾ ਲੱਗਦਾ ਵੀ ਜਿਹੜੇ ਹਮਲਾ ਕਰਨ ਵਾਲੇ ਉਹ ਲਟੇਰੇ ਜਿਹੜੇ ਲੁੱਟ ਦੀ ਖੋਹ ਦੇ ਮਕਸਦ ਨਾਲ ਹੀ ਆਏ ਉਹਨਾਂ ਦੀ ਇੱਕ ਬਾਈਕ ਤੇ ਇੱਕ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਹੁਣ ਤੁਸੀਂ ਕੀ ਚਾਹੁੰਦੇ ਸਰਕਾਰ ਤੋਂ ਸਰਕਾਰ ਕੋ ਐਮ ਮੰਗ ਕਰਦੇ ਆਂ ਜੀ ਜਿਹੜੀ ਸਾਡੇ ਰਮਨਦੀਪ ਸਿੰਘ ਦੀ ਡੈੱਡ ਬਡੀ ਹੈ ਸਾਡੇ ਤੱਕ ਜਿਹੜੀ ਜਲਦੀ ਤੋਂ ਜਲਦੀ ਪਹੁੰਚਾਈ ਜਾਵੇ ਕੁਲਦੀਪ ਸਿੰਘ 41 ਵਾਲਿਆਂ ਨਾਲ ਇਹ ਮਿਨਿਸਟਰ ਉਹਨਾਂ ਨੂੰ ਅਪੀਲ ਕਰਦੇ ਆਂ ਵੀ ਜਿਹੜੀ ਲੈਂਡ ਬੰਦੀ ਸਾਡੇ ਤੱਕ ਜਲਦੀ ਪਹੁੰਚਾਈ ਜਾਵੇ। ਕੌਣ ਕੌਣ ਸੀ ਪਰਿਵਾਰ ਜਿਹਨਾਂ ਦੇ ਕੱਲਾ ਮੁਕੇਦਮਾ ਬਣਦਾ ਸੀ? ਪਰਿਵਾਰ ਵਿੱਚ ਇਹਨਾਂ ਦੇ ਫਾਦਰ ਸਾਹਿਬ ਜੋ ਆੜਮੀ ਵਿੱਚੋਂ ਲੈਡਰ ਹੋ ਕੇ ਦੀ ਅਸੀਂ ਵਿੱਚ ਫਿਰ ਦੇਸ਼ ਲਈ ਸੇਵਾ ਕਰ ਰਹੇ ਨੇ। ਅਤੇ ਇਹਨਾਂ ਦੀ ਮਦਰ ਦੀ ਇੱਕ ਸਿਸਟਰ ਉਹ ਰਮਨਦੀਪ ਜਿਹੜਾ ਕੱਲਾ ਬਣਦਾ ਸੀ। ਕਿੰਨੇ ਸਾਲ ਹੋ ਗਿਆ ਸੀ ਬਸ? 2018 ਵਿੱਚ ਗਏ ਤੇ ਤਰੀਕ ਪਸੰਦ ਸਾਹਿਬ 5 ਸਾਲ ਤੋਂ ਉੱਤੇ ਹੋਏ ਨੇ। ਇੱਕ ਵਾਰ ਆ ਸੀ ਹਾਂਜੀ ਅਗਸਤ 2024 ਜੇ 6 ਸਾਲ ਹੋ ਜਾਣੇ ਪੂਰੇ।